ਕੋਈ ਵਿਹਲਾ ਨਾ ਰਹੇ ਡੇਰੇ ਮੈਂ, ਕੰਮ ਕਰੇ, ਨਹੀਂ ਪਾਠ ਕਰੇ ਸਾਰਾ ਦਿਨ ਗ੍ਰੰਥ ਸਾਹਿਬ ਦਾ। ਗੁਰੂ ਸੱਚੇ ਪਾਤਸ਼ਾਹ ਨੇ ਲਿਖਾ ਹੈ, 97 ਸਾਲ ਮੈਂ ਮੱਦਰ ਦੇਸ਼ में उनका ਆਉਣਾ ਵੀ ਲਿਖਾ ਹੈ, ਮੇਰਾ ਆਉਣਾ ਵੀ ਲਿਖਾ ਹੈ। ਹੁਣ 97 ਸਾਲ ਕਾ ਤੀਆ ਮਹੀਨਾ ਚੱਲਿਆ ਹੈ, ਅੱਗੇ ਜੋ ਗੁਰੂ ਜੀ ਨੂੰ ਭਾਵੇ। ਹੋਰ ਕੀ ਲਿਖੀਏ, ਬਥੇਰਾ ਲਿਖਾ ਹੈ। ਹੁਣ ਤਾਂ ਗੁਰੂ ਪਾਸੋਂ ਇਹੋ ਮੰਗਦੇ ਹਾਂ, ਹੇ ਮਹਾਰਾਜ, ਦਰਸ਼ਨ ਕਰਾਓ ਸੰਗਤ ਦਾ ਸਾਨੂੰ, ਸਾਡੇ ਔਗਣ ਬਖਸ਼, ਤੂੰ ਪਤਿਤ ਪਾਵਨ ਹੈ। ਹੇ ਮਹਾਰਾਜ, ਅਸੀਂ ਤਾਂ ਸਦਾ ਹੀ ਭੁੱਲਣਹਾਰ ਹਾਂ, ਤੂੰ ਬਖਸ਼ਿੰਦ ਹੈ। ਅੱਗੇ ਜੋ ਗੁਰੂ ਨੂੰ ਭਾਵੇ। ਮੱਦਰ ਦੇਸ ਲਾਹੌਰ ਜਾਣੋ, ਜਗਤ ਨੇ ਹੱਥ ਚੱਕੀ ਹੈ, ਪਰ ਜਗਤ ਉੱਤੇ ਵੀ ਬੜੀ ਆਫਾਤ ਉੱਠੀ ਹੈ, ਵੱਡਿਆਂ ਛੋਟਿਆਂ ਤੇ। ਅੱਗੇ ਜੋ ਗੁਰੂ ਨੂੰ ਭਾਵੇ, ਇਹ ਵੀ ਅਰਦਾਸ ਡੇਰੇ ਦੇਣੀ। ਹੋਰ ਜਿਸ ਦਿਨ ਪਾਠ ਟੁੱਟੇ ਹੈ ਅਖੰਡ, ਉਸ ਦਿਨ ਮੈਨੂੰ ਵੱਡਾ ਖੇਦ ਹੋਆ। 2-4 ਦਿਨ ਤੱਕ ਵੱਡਾ ਮਰਨ ਵਾਲਾ ਹੋ ਗਿਆ ਥਾ, ਪਰ ਗੁਰੂ ਜੀ ਨੇ ਰੱਖ ਲਿਆ। ਪਾਣੀ ਅੰਨ ਲੰਘੇ ਨਾਹੀ ਅੰਦਰ, ਗਲਾ ਬੰਦ ਹੋਆ ਸੀ। ਹੋਰ ਹੁਣ ਇਉਂ ਕਰੋ, 18 ਵਰਸ ਦੀ ਲੜਕੀ ਦਾ ਆਨੰਦ ਪੜ੍ਹਾਉਣਾ, ਘੱਟ ਨਹੀਂ ਪੜ੍ਹਾਉਣਾ, ਛੋਟੀ ਹੈ। ਜੋ ਕੋਈ ਵੱਟਾ ਕਰੂਗਾ, ਵਿਆਜ ਲਊਗਾ, ਕੰਨਿਆ ਦਾ ਪੈਸਾ ਲਊਗਾ, ਕੰਨਿਆ ਮਾਰੂਗਾ, ਉਸਕੇ ਨਾਲ ਨਹੀਂ ਵਰਤਣਾ। ਅਸੀਂ ਆਂਹਦੇ ਹੈਂ, ਹੇ ਗੁਰੂ ਜੀ, ਜਾਂ ਤੇ ਸਾਨੂੰ ਚੱਕ ਲੈ, ਜਾਂ ਇਹਨਾਂ ਦੁਸ਼ਟਾਂ ਦਾ ਨਾਸ਼ ਕਰ, ਹੋਰ ਕੋਈ ਬਾਹ ਨਹੀਂ ਚੱਲਦੀ। ਇਹਨਾਂ ਨੂੰ ਮੇਰਾ ਸਰੀਰ ਕਾਲ ਕੀ ਸਮਾਨ ਦਿਸਦਾ ਹੈ। ਆਂਹਦੇ ਹੈਂ, ਇਹਨੇ ਮੁਲਕ ਵਿਗਾੜ ਦਿੱਤਾ ਹੈ, ਮੈਂ ਤਾਂ ਕੁਛ ਨਹੀਂ ਕੀਤਾ, ਨਾ ਕਰ ਹੀ ਸਕਦਾ ਹਾਂ। ਗੁਰੂ ਜੀ ਦਾ ਖੇਲ ਰਚਿਆ ਹੋਇਆ ਹੈ ਕੁਛ, ਗੁਰੂ ਹੀ ਜਾਣੇ ਆਪਣੇ ਖੇਲ ਨੂੰ। ਉੱਥੇ ਗੁਰੂ ਲੈ ਆਊਗਾ ਤਾਂ ਬਥੇਰੇ ਬਚਨ ਬਿਲਾਸ ਕਰਾਂਗੇ, ਨਾਲੇ ਸੁਣਾਂਗੇ। ਹੁਣ ਸਮਾਂ ਐਸਾ ਹੀ ਹੈ, ਭਾਣਾ ਗੁਰੂ ਜੀ ਦਾ, ਗਿਆਨੀ ਗੁਣੀ ਸਭ ਵਰਲ ਗਏ, ਸਭ ਨੇ ਪਰਮੇਸ਼ਰ ਨਾਲ ਦਾਈਆ ਬੰਨ੍ਹ ਲਿਆ ਹੈ। ਅੱਗੇ ਦੇਖੋ ਜੋ ਗੁਰੂ ਜੀ ਕੀ ਦਿਖਾਲਦਾ ਹੈ, ਇਹ ਅਰਦਾਸ ਤੁਮਾਰੀ ਹੈ।
ਆਪਾਂ ਨੂੰ ਲੋੜ ਏ ਕਿ ਅਸੀਂ ਉਹ ਸੋਚ ਜਿਹੜੀ ਸਾਡੀ ਉਦੋਂ ਸੀ ਕਿ ਸਿਰ ਲੁਹਾ ਦੇਣਾ, ਕੇਸ ਨਹੀਂ ਕਟਾਉਣੇ, ਸਿਰ ਦੇ ਦੇਣਾ, ਧਰਮ ਨਹੀਂ ਛੱਡਣਾ, ਚਰਖੜੀਆਂ ਤੇ ਚੜ੍ਹ ਜਾਣਾ, ਧਰਮ ਨਹੀਂ ਛੱਡਣਾ। ਉਸੇ ਹੀ ਦ੍ਰਿੜਤਾ ਨਾਲ ਅੱਜ ਅਸੀਂ ਇਹ ਸੋਚੀਏ ਕਿ ਆਪਸ ਵਿੱਚ ਨਹੀਂ ਲੜਨਾ। ਉਸੇ ਹੀ ਦ੍ਰਿੜਤਾ ਨਾਲ ਇਹ ਸੋਚੀਏ ਆਪਸ ਵਿੱਚ ਨਹੀਂ ਲੜਨਾ, ਸਤਿਗੁਰੂ ਨਾਨਕ ਦੇਵ ਦਾ ਪੰਥ ਇਕੱਠਾ ਕਰਨਾ ਹੀ ਕਰਨਾ। ਜਿਵੇਂ ਉਦੋਂ ਸੀ ਨਾ ਕਿ ਦਿੱਲੀ ਦਾ ਤਖਤ ਲੈਣਾ ਹੀ ਲੈਣਾ, ਅੱਜ ਸਤਿਗੁਰੂ ਨਾਨਕ ਦੇਵ ਦਾ ਪੰਥ ਇਕੱਠਾ ਕਰਨਾ ਹੀ ਕਰਨਾ। ਇਹ ਸੋਚ ਬਣਾਈਏ, ਇਹ ਕੱਟੜਤਾ ਲਿਆਈਏ ਕਿ ਨਹੀਂ ਲੜਨ ਦੀ ਕੱਟੜਤਾ ਤੇ ਇਕੱਠੇ ਹੋਣ ਦੀ ਕੱਟੜਤਾ, ਇਹ ਸੋਚ ਲਿਆਉਣ ਦੀ ਲੋੜ ਹੈ।